ਕੀ ਕਹਿਣਾ ਚਾਹੁੰਦੇ ਹੋ, ਆਮ ਆਦਮੀ ਪਾਰਟੀ ਦੇ ਵੱਲੋਂ ਹਲਕਾ ਦੱਖਣੀ ਦੇ ਵਿੱਚ ਸੱਤ ਸੀਟਾਂ ਜਿੱਤੀਆਂ ਗਈਆਂ, ਜਿਨ੍ਹਾਂ ਦੇ ਵਿੱਚੋਂ ਤੁਸੀਂ ਛੱਤੀ ਨੰਬਰ ਵਾਰਡ ਦੇ ਵਿੱਚ ਸੀਟ ਜਿੱਤ ਕੇ ਡਾਕਟਰ ਸਾਹਿਬ ਦੀ ਝੋਲੀ 'ਚ ਪਾਈ ਹੈ?
ਲਓ ਜੀ, ਮੈਂ ਡੀਐਸਪੀ ਅਸ਼ੋਕ ਕੁਮਾਰ, ਵਾਰਡ ਨੰਬਰ ਛੱਤੀ। ਇਹ ਟਿਕਟ ਜਿਹੜੀ ਮੈਨੂੰ ਡਾਕਟਰ ਇੰਦਰਬੀਰ ਸਿੰਘ ਜੀ ਨਿੱਜਰ ਜੀ ਦੇ ਮਿਹਰ ਸਦਕਾ ਸਾਨੂੰ ਟਿਕਟ ਮਿਲੀ ਆ ਤੇ ਇਹਦੇ ਵਿੱਚ ਮੈਂ ਧੰਨਵਾਦੀ ਹਾਂ ਆਪਣੇ ਵੋਟਰਾਂ ਦਾ, ਸਪੋਰਟਰਾਂ ਦਾ ਅਤੇ ਉਹਨਾਂ ਲੋਕਾਂ ਦਾ ਜਿਨ੍ਹਾਂ ਨੇ ਮੈਨੂੰ ਵੋਟਾਂ ਪਾ ਕੇ ਇੱਕ ਵੱਡੀ ਲੀਡ ਨਾਲ ਜਿਤਾ ਕੇ ਤੇ ਮੈਨੂੰ ਉੱਥੇ ਕਮਿਸ਼ਨਰ ਦਫ਼ਤਰ ਹਾਊਸ ਵਿੱਚ ਭੇਜਿਆ।
ਕੰਮਾਂ ਦੀ ਸਪੀਡ ਕਿਸ ਤਰ੍ਹਾਂ ਦੀ ਰਹੇਗੀ, ਜਿਵੇਂ ਕਿ ਹੁਣ ਕੌਂਸਲਰ ਜਿਹੜੇ ਨੇ ਪ੍ਰੋਪਰਲੀ ਬਣ ਚੁੱਕੇ ਨੇ, ਤੇ ਆਉਣ ਵਾਲੇ ਸਮੇਂ 'ਚ ਵਾਰਡਾਂ ਦੇ ਵਿਕਾਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਵੇਖੋ, ਜਿਹੜੀ ਸਾਡੀ ਵਿਕਾਸ ਦੀ ਜਿਹੜੀ ਰਫ਼ਤਾਰ ਹੋਊਗੀ, ਇੱਕ ਬੁਲਟ ਟ੍ਰੇਨ ਵਰਗੀ ਹੋਊਗੀ। ਪੂਰੀ ਸਪੀਡ ਦੇ ਨਾਲ ਜਿਹੜਾ ਵਾ ਅਸੀਂ ਇਹ ਲੋਕਾਂ ਦਾ ਜਿਹੜਾ ਵਾ ਸੁਪਨੇ ਜਿਹੜੇ ਕੰਮ ਰਹਿੰਦੇ ਆ, ਜਿਹੜਾ ਕੰਮ ਰਹਿ ਗਿਆ ਹੋਊਗਾ ਸੜਕਾਂ, ਸੀਵਰਾਂ ਦਾ, ਗਲੀਆਂ ਦਾ, ਉਹ ਪੂਰੀਆਂ ਕਰਾਂਗੇ। ਕੋਸ਼ਿਸ਼ ਇਹ ਕਰਾਂਗੇ ਜਿਹੜੇ ਸੜਕਾਂ ਬਣਾਵਾਂਗੇ ਉਹਨਾਂ ਦੇ ਨਾਲ ਫੁੱਲਾਂ ਦੇ ਬੂਟੇ ਲਾਵਾਂਗੇ ਤੇ ਜਿੱਥੇ ਤੰਗ ਗਲੀਆਂ ਵਾ ਉੱਥੇ ਛੋਟੇ ਛੋਟੀਆਂ ਵੇਲਾਂ ਲਾ ਕੇ ਤੇ ਬਿਲਕੁਲ ਇਹਨੂੰ ਚੰਡੀਗੜ੍ਹ ਵਾਂਗੂ ਇਹਨੂੰ ਸ਼ਿੰਗਾਰਾਂਗੇ। ਇਹ ਮਨ ਦੇ ਵਿੱਚ ਖਾਸ ਸਾਡੀ।
ਅ, ਡਿਪਟੀ ਸਾਹਿਬ, ਪੁੱਛਣਾ ਚਾਹਾਂਗੇ ਕਿ ਇੱਕੀ ਦਸੰਬਰ ਵਾਲੇ ਦਿਨ ਪੋਲਿੰਗ ਪ੍ਰੋਪਰਲੀ ਹੋਈ ਹੈ ਤੇ ਅੰਮ੍ਰਿਤਸਰ ਦੇ ਵਿੱਚ ਜਿਹੜੀ ਵੋਟਰਾਂ ਦੀ ਗਿਣਤੀ ਹੈ ਜਿਨ੍ਹਾਂ ਨੇ ਪੋਲ ਕੀਤੀ ਹੈ, ਬਹੁਤ ਘੱਟ ਰਹੀ ਹੈ। ਕੀ ਕਾਰਨ ਰਹਿ ਗਏ ਨੇ ਤੇ ਉਹਨਾਂ ਨੇ ਜਿਨ੍ਹਾਂ ਨੇ ਪੋਲ ਨਹੀਂ ਕੀਤਾ ਉਹਨਾਂ ਵਾਸਤੇ ਕੀ ਕਹਿਣਾ ਚਾਹੋਗੇ ਕਿ ਕਿੰਨੀ ਕੁ ਅਹਿਮੀਅਤ ਹੈ ਡੈਮੋਕ੍ਰੇਸੀ ਦੀ, ਲੋਕਤੰਤਰ ਦੀ, ਕਿ ਸਾਨੂੰ ਵੋਟਾਂ ਜ਼ਰੂਰ ਪਾਉਣੀਆਂ ਚਾਹੀਦੀਆਂ ਨੇ?
ਨਹੀਂ ਤਾਂ ਇਹ ਲੋਕ ਜਿਹੜੇ ਆ ਇਹ ਵੋਟ ਦੀ ਮਹੱਤਤਾ ਨੂੰ ਸਮਝਦੇ ਨਹੀਂ ਗੇ ਤੇ ਇਹ ਨਹੀਂ ਫਿਰ ਸਮਝਦੇ ਵੀ ਵੋਟ ਜਿਹੜੀ ਆ ਸਾਨੂੰ ਜਿਹੜੀ ਮਿਲੀ ਆ ਕਿੰਨੀਆਂ ਕੁਰਬਾਨੀਆਂ ਦੇ ਕੇ ਮਿਲੀ ਆ ਤੇ ਸਾਨੂੰ ਇਹਦਾ ਇਸਤੇਮਾਲ ਕਰਨਾ ਚਾਹੀਦਾ ਵਾ। ਠੀਕ ਜੀ। ਇੱਕ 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 ਜੇ ਵੋਟਾਂ ਘੱਟ ਪਈਆਂ, ਇਹਦਾ ਕਾਰਨ ਇਹ ਸੀ, ਇਹ ਤੇਈ ਦੀਆਂ ਵੋਟਾਂ ਪਈਆਂ, ਤੇਈ ਸੰਨ ਦੀਆਂ। ਇਹਦੇ ਕਰਕੇ ਜਿਹੜੇ ਬਾਹਰ ਦੇ ਲੋਕ ਸੀ ਜਿਨ੍ਹਾਂ ਦੇ ਪਿੱਛੇ ਐਮ ਐਲ ਏ ਵਿੱਚ ਵੋਟਾਂ ਬਣੀਆਂ ਸੀਗੀਆਂ, ਉਹ ਇਹਦੇ 'ਚ ਨਹੀਂ ਪਾ ਸਕੇ। ਇੱਕ ਤਾਂ ਕਾਰਨ ਇਹ ਆ ਵੀ ਉਹਨਾਂ ਦੀ ਵੋਟਾਂ ਜਿਹੜੀਆਂ ਉਹ ਬਣੀਆਂ ਨਹੀਂ ਸੀ। ਮੁੜ ਕੇ ਜਿਹੜੀਆਂ ਜਿਹੜੇ ਪਿਛਲੇ ਜਿੰਨੇ ਕੌਂਸਲ ਰਹੇ ਨੇ, ਜਿਹੜੇ ਜਿਨ੍ਹਾਂ ਨੇ ਵੋਟਾਂ ਬਣਾਈਆਂ ਸੀ ਤੇਈ ਦੇ ਵਿੱਚ, ਉਹਨਾਂ ਇਹਦੇ ਵਿੱਚ ਬੜੀ ਗਲਤ ਤਰੀਕੇ ਨਾਲ ਵੋਟਾਂ ਬਣਾਈਆਂ ਸੀਗੀਆਂ। ਹਾਂਜੀ, ਉਹ ਜਿਹੜੇ ਅਸੀਂ ਸਹੀ ਤਰੀਕੇ ਨਾਲ ਲੋਕਾਂ ਤੱਕ ਉਹਨਾਂ ਦੀਆਂ ਪਰਚੀਆਂ ਨਹੀਂ ਪਹੁੰਚਾ ਸਕੇ, ਜਿਸ ਕਰਕੇ ਸਾਨੂੰ ਇਹ ਘਾਟ ਪਈ ਆ, ਜਿਸ ਕਰਕੇ ਇੱਕ ਇਹ ਆਪਣੇ ਵੋਟਰ ਨੂੰ ਜਿਹੜੀ ਆ ਉਹ ਘੱਟ ਹੋਈ ਆ ਤੇ ਬਾਕੀ ਠੀਕ ਹੈ।
ਇਸ ਜਿੱਤ ਲਈ ਆਪਣੀ ਵਾਰਡ ਦੇ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਆਪਣੇ ਵਾਰਡ ਵਾਸੀਆਂ ਦਾ ਧੰਨਵਾਦ ਕਰਨਾ ਚਾਹੁੰਦਾ, ਆਪਣੇ ਹਲਕਾ ਐਮ ਐਲ ਏ ਦਾ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਜਿਨ੍ਹਾਂ ਜਿਨ੍ਹਾਂ ਨੇ ਫਸਲ ਬੀਜੀ, ਸਾਡੇ ਇਲਾਕੇ ਦੇ ਵਿੱਚ ਕੰਮ ਕਰਾਏ ਤੇ ਜਿਨ੍ਹਾਂ ਦਾ ਬੂਰ ਅਸੀਂ ਅੱਜ ਵੱਢਿਆ।
ਤੁਸੀਂ ਕੌਂਸਲਰ ਬਣ ਚੁੱਕੇ ਹੋ ਤੇ ਆਉਣ ਵਾਲੇ ਸਮੇਂ ਦੇ ਦੌਰਾਨ ਆਪਣੀ ਵਾਰਡ ਦੇ ਲਈ ਕਿਸ ਤਰ੍ਹਾਂ ਦੀ ਪਲੈਨਿੰਗ ਜਿਹੜੀ ਹੈ ਤੁਸੀਂ ਸੋਚੀ ਹੈ ਕਿ ਸਭ ਤੋਂ ਪਹਿਲਾਂ ਉਹ ਕੰਮ ਕਰਵਾਉਣੇ ਨੇ?
ਮੈਂ ਸਭ ਤੋਂ ਪਹਿਲਾਂ ਤਾਂ ਇਹਨਾਂ ਚਲੋ ਸ਼ੁੱਧ ਪਾਣੀ ਜਿਹੜਾ ਨਾ ਨਹਿਰ ਦਾ, ਜਿਹੜਾ ਕਿ ਪਹਾੜਾਂ ਤੋਂ ਦੀ ਜੜੀ ਬੂਟੀਆਂ ਦੇ ਵਿੱਚੋਂ ਲੰਘ ਕੇ ਆਉਂਦਾ ਵਾ, ਜਿਹਨਾਂ ਲੋਕਾਂ ਦੀਆਂ ਬਿਮਾਰੀਆਂ ਦੂਰ ਹੋਣਗੀਆਂ, ਉਹ ਪਾਣੀ ਮੁਹੱਈਆ ਇਹਨਾਂ ਨੂੰ ਕਰਾਵਾਂਗਾ। ਫਿਰ ਮੈਨੂੰ ਇੱਕ ਮੇਰੀ ਇਹ ਤੋਂ ਵੀ ਪਹਿਲਾਂ ਮੇਰੀ ਖਾਹਿਸ਼ ਹੈ ਕਿ ਵੀ ਸੜਕਾਂ ਦੇ ਕੰਢਿਆਂ ਉੱਤੇ ਰੁੱਖ ਲੱਗੇ ਹੋਣ। ਹਾਂਜੀ, ਰੁੱਖ ਲੱਗੇ ਹੋਣ ਅਤੇ ਜਿਹੜੇ ਇਲਾਕਿਆਂ ਦੇ ਵਿੱਚ ਆ ਉੱਥੇ ਫੁੱਲਦਾਰ ਬੂਟੇ ਹੋਣ, ਸੋਹਣੇ ਸੋਹਣੇ ਫੁੱਲਦਾਰ ਹੋਣ। ਜਿੱਦਾਂ ਮੇਰੀ ਆ ਆਹ ਕਲੋਨੀਆਂ ਮੇਰੇ ਲਾਗੇ ਬੜੀਆਂ ਵਧੀਆ ਕਲੋਨੀਆਂ ਨੇ, ਕਵਰ ਆ, ਪਰਾਮੰਡ ਆ, ਹਾਂਜੀ, ਅਤੇ ਪੂਰੀ ਆਪਾਂ ਸ਼ਿੰਗਾਰਾਂਗੇ ਇਹਨਾਂ ਨੂੰ ਚੰਗੀ ਤਰ੍ਹਾਂ। ਮੈਂ ਤਾਂ ਹੁਣ ਪਹਿਲਾਂ ਸਭ ਤੋਂ ਪਹਿਲਾਂ ਇੱਥੇ ਬੂਟੇ ਲਾਉਣ ਦਾ ਕੰਮ ਜਿਹੜਾ ਨਾ ਜਦੋਂ ਸੀਜ਼ਨ ਸ਼ੁਰੂ ਹੁੰਦਾ ਵਾ ਸ਼ੁਰੂ ਕਰ ਦਿਆਂਗਾ।
ਦਫ਼ਤਰ ਸੈਕਟਰੀ ਵੀ ਉਹ ਡਾਕਟਰ ਨਿੱਜਰ ਸਾਹਿਬ ਦੇ, ਤੇ ਤੁਹਾਡੇ ਹਲਕੇ ਦੇ ਵਿੱਚ ਕਿੰਨੀਆਂ ਸੀਟਾਂ ਤੇ ਤੁਸੀਂ ਜਿੱਤ ਪ੍ਰਾਪਤ ਕੀਤੀ ਹੈ?
ਵੇਖੋ ਜੀ, ਅਸੀਂ ਜਿਹੜੇ ਆ ਬਾਕੀ ਸਾਰੇ ਹਲਕਿਆਂ ਨਾਲੋਂ ਵੱਧ ਸੀਟਾਂ ਜਿਹੜੀਆਂ ਨਾ, ਉਹ ਅਸੀਂ ਸੱਤ ਸੀਟਾਂ ਜਿਹੜੀਆਂ ਜਿੱਤੀਆਂ ਵਾ, ਜਿਨ੍ਹਾਂ ਵਿੱਚ ਇੱਕ ਮੈਂ ਸੀਟ ਜਿੱਤੀ ਆ ਹਾਂਜੀ, ਦੂਜੀ ਆਪਣੇ ਬਖਸ਼ੀਸ਼ ਸਿੰਘ ਨੇ ਜਿੱਤੀ ਆ, ਉਹਦੀ ਨੂੰਹ ਨੇ ਜਿੱਤੀ ਆ, ਤੀਜੀ ਜਿਹੜੀ ਆ ਉਹ ਆਪਣੇ ਹਿੰਮਤ ਸਿੰਘ ਉਹਦੀ ਭੈਣ ਨੇ ਜਿੱਤੀ ਆ, ਇੱਕ ਭਗਵੰਤ ਕੰਵਲ ਨੇ ਦਿੱਤੀ ਆ, ਹਾਂਜੀ, ਇੱਕ ਸਾਡੇ ਬੱਬਰ ਜਾਨੀ ਬੱਬਰ ਜੀ ਨੇ ਉਹਨਾਂ ਨੇ ਜਿੱਤੀ ਆ, ਹਾਂਜੀ, ਇੱਕ ਸਾਡੇ ਗੁਰਿੰਦਰ ਸਿੰਘ, ਹਾਂਜੀ, ਉਹਨਾਂ ਜਿੱਤੀ ਆ, ਇੱਕ ਬੰਟੀ ਭਲਵਾਨ ਨੇ ਜਿੱਤੀ ਆ। ਇੱਕ ਜਿਹੜੇ ਬੜੀ ਸ਼ਾਨਦਾਰ ਜਿੱਤ ਜਿਹੜੀ ਅਸੀਂ ਜਿੱਤੀ ਆ, ਅਤੇ ਜਿੱਥੋਂ ਅਸੀਂ ਹਾਰੇ ਆ ਉੱਥੋਂ ਵੋਟਾਂ ਨਾਲ ਹਾਰੇ ਆ, ਕੋਈ ਏਡੀ ਹਾਰ ਨਹੀਂ ਹੈਗੀ, ਠੀਕ ਨਹੀਂ। ਅਤੇ ਉਹਨਾਂ ਸਾਥੀਆਂ ਨੂੰ ਮੈਂ ਅਪੀਲ ਕਰੂੰਗਾ ਵੀ ਜੇ ਹਾਰੇ ਆ ਉਹ ਆਪਣੇ ਹਾਰ ਨਾ ਸਮਝਣ, ਉਹ ਵੀ ਜਿੱਤ ਸਮਝਣ, ਉਸੇ ਤਰੀਕੇ ਦੇ ਨਾਲ ਆਪਣੇ ਇਲਾਕੇ ਦੇ ਵਿੱਚ ਕੰਮ ਕਰਾਉਣ, ਅਸੀਂ ਉਹਨਾਂ ਦੀ ਮਦਦ ਕਰਾਂਗੇ।
ਡਾਕਟਰ ਸਾਹਿਬ, ਤੁਹਾਡੇ ਵੱਲੋਂ ਵੀ ਬਕਾਇਦਾ ਮਿਹਨਤ ਕੀਤੀ ਗਈ ਹੈ। ਜਿੱਦਾਂ ਹੀ ਚੋਣਾਂ ਦਾ ਬਿਗਲ ਵੱਜਿਆ ਤੇ ਤੁਹਾਡੇ ਵੱਲੋਂ ਮੋਢੇ ਨਾਲ ਮੋਢਾ ਜੋੜ ਕੇ ਡਿਪਟੀ ਸਾਹਿਬ ਦਾ ਸਾਥ ਦਿੱਤਾ ਗਿਆ ਤੇ ਜਿੱਥੇ ਜਿੱਥੇ ਮੀਟਿੰਗਾਂ ਰਹੀਆਂ ਨੇ ਉੱਥੇ ਤੁਸੀਂ ਬਾਖੂਬੀ ਢੰਗ ਦੇ ਨਾਲ ਲੋਕਾਂ ਨੂੰ ਗਾਈਡ ਵੀ ਕੀਤਾ। ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਸਾਡਾ ਇੱਕ ਫਰਜ਼ ਬਣਦਾ ਕਿ ਅਸੀਂ ਜਦੋਂ ਐਸਾ ਸਮਾਂ ਬਣਦਾ, ਕੋਈ ਯੋਗ ਉਮੀਦਵਾਰ ਚੁਣਨ ਦਾ ਮੌਕਾ ਬਣਦਾ, ਸਾਨੂੰ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ। ਅਸੀਂ ਬਹੁਤ ਲੰਮੇ ਸਮੇਂ ਤੋਂ ਇਕੱਠੇ ਚੱਲੇ ਪਾਰਟੀ ਦੇ ਨਾਲ, ਇਕੱਠੇ ਆਉਣਾ ਜਾਣਾ ਮੀਟਿੰਗਸ ਦੇ ਵਿੱਚ ਰਿਹਾ। ਅਸੀਂ ਇੱਕ ਦੂਸਰੇ ਨੂੰ ਜਾਣਦੇ ਹਾਂ ਵੀ ਇਹ ਕਿੰਨੇ ਕੁ ਆਪਣੇ ਇਲਾਕੇ ਦੇ ਬਾਰੇ ਡੀਐਸਪੀ ਸਾਹਿਬ ਵਧੀਆ ਸੋਚ ਰੱਖਦੇ ਆ। ਅਸੀਂ ਚਾਹੁੰਦੇ ਸੀ, ਮੇਰੀ ਆਪਣੀ ਦਿਲੀ ਇੱਛਾ ਸੀ ਵੀ ਇੱਕ ਚੰਗਾ ਤੇ ਯੋਗ ਉਮੀਦਵਾਰ ਸਾਡੇ ਇਲਾਕੇ ਨੂੰ ਮਿਲੇ, ਵਾਰਡ ਨੰਬਰ ਛੱਤੀ ਨੂੰ, ਤਾਂ ਜੋ ਸਾਡੇ ਇਲਾਕੇ ਦਾ ਜੋ ਵਿਕਾਸ ਪਹਿਲਾਂ ਨਹੀਂ ਹੋ ਸਕਿਆ ਸੀ ਉਹ ਹੋਵੇ। ਕਿਉਂਕਿ ਪੁਰਾਣੇ ਵੇਲੇ ਦੇ ਅਸੀਂ ਦੇਖੇ, ਜਿੰਨੇ ਕਾਉਂਸਲਰ ਬਣੇ ਸਰਕਾਰਾਂ ਦੇ ਸਮੇਂ ਕੁਝ ਨਹੀਂ ਕੀਤਾ, ਬੜੀ ਨਲਾਇਕੀ ਦੇ ਨਾਲ ਉਹਨਾਂ ਨੇ ਕੰਮ ਕੀਤਾ, ਲੋਕਾਂ ਨੂੰ ਪਰੇਸ਼ਾਨ ਕੀਤਾ, ਵਿਕਾਸ ਦੀ ਦਰ ਬਹੁਤ ਗਿਰ ਗਈ। ਲੇਕਿਨ ਫਿਰ ਵੀ ਜਦੋਂ ਦੋ ਹਜ਼ਾਰ ਬਾਈ 'ਚ ਲੋਕਾਂ ਨੇ ਵੋਟਾਂ ਪਾ ਕੇ ਡਾਕਟਰ ਇੰਦਰਬੀਰ ਸਿੰਘ ਨਿੱਜਰ ਨੂੰ ਚੁਣਿਆ ਐਜ਼ ਏ ਐਮਐਲਏ, ਔਰ ਉਹਨਾਂ ਨੇ ਬਾਖੂਬੀ ਡੀਐਸਪੀ ਅਸ਼ੋਕ ਕੁਮਾਰ ਜੀ ਦੇ ਨੇਤਰਤਵ ਦੇ ਵਿੱਚ ਹਲਕੇ ਦਾ ਵਿਕਾਸ ਕਰਨਾ ਸ਼ੁਰੂ ਕੀਤਾ, ਵਾਰਡ ਦਾ ਵਿਕਾਸ ਕਰਨਾ ਸ਼ੁਰੂ ਕੀਤਾ, ਜਿਹਦਾ ਅੱਜ ਬਦਲਿਆ ਹੋਇਆ ਰੂਪ ਅਸੀਂ ਦੇਖ ਰਹੇ ਹਾਂ। ਮੇਰੀ ਇਹੀ ਆਸ ਹੈ ਡੀਐਸਪੀ ਸਾਹਿਬ ਕੋਲੋਂ, ਐਮਐਲਏ ਸਾਹਿਬ ਕੋਲੋਂ ਵੀ ਸਾਡੇ ਵਾਰਡ ਨੂੰ ਇੱਕ ਵਾਰੀ ਚਮਕਾ ਦਿੱਤਾ ਜਾਵੇ, ਇਹਦੀ ਨੁਹਾਰ ਬਦਲ ਦਿੱਤੀ ਜਾਵੇ। ਧੰਨਵਾਦ ਜੀ।